ਬੀਤੇ ਦਿਨ ਡੇਰਾ ਬਾਬਾ ਨਾਨਕ ਦੇ ਪਿੰਡ ਪਖੋਕੇ ਟਹਿਲੀ ਸਾਹਿਬ ਦੇ ਦੋ ਸਗੇ ਭਰਾਵਾਂ ਦੇ ਇੱਕ ਗੁਰਜੀਤ ਸਿੰਘ ਨਾਮਕ ਵਿਅਕਤੀ ਵੱਲੋਂ ਕਿਰਚਾ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਸੀ ਹਸਪਤਾਲ ਵਿੱਚ ਲਜਾਨ ਉਪਰੰਤ ਇੱਕ ਨੌਜਵਾਨ ਰਾਜੂ ਮਸੀਦੀ ਮੌਤ ਹੋਈ ਸੀ ਜਦਕਿ ਉਸ ਦਾ ਪਰਾ ਗੰਭੀਰ ਜ਼ਖਮੀ ਹੋਇਆ ਸੀ ਇਸ ਮਾਮਲੇ ਵਿੱਚ ਕਾਤਿਲ ਵੱਲੋਂ ਉਕਤ ਦੋਵਾਂ ਭਰਾਵਾਂ ਨੂੰ ਹਸਪਤਾਲ ਛੱਡ ਕੇ ਫਰਾਰ ਹੋ ਗਿਆ ਸੀ जिसਦੇ ਸੰਬੰਧ ਵਿੱਚ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵੱਲੋਂ ਵਕ ਵਕ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਸੀ ਇਸ ਮਾਮਲੇ ਵਿੱਚ ਕਾਤਲ ਦੋਸ਼ੀ ਨੂੰ ਲੁਧਿਆਣਾ ਪੁਲਿਸ ਦੀ ਮਦਦ ਨਾਲ ਮਹਿਜ ਕੁਝ ਘੰਟਿਆਂ ਦੇ ਅੰਦਰ ਡੇਰਾ ਬਾਬਾ ਨਾਨਕ ਵਿਖੇ ਕੋਈ ਇੱਕ ਕਤਲ ਕੇਸ ਦੇ ਵਿੱਚ ਜਿਸ ਵਿੱਚ ਰਾਜੂ ਮਸ਼ੀਨ ਆ ਦੇ ਬੰਦੇ ਨੂੰ ਕਤਲ ਕਰ ਦਿੱਤਾ ਗਿਆ ਸੀ ਉਸ ਦੇ ਵਿੱਚ ਡੇਰਾ ਬਾਬਾ ਨਾਨਕ ਪੁਲਿਸ ਨੇ ਮਾਨਯੋਗ ਐਸਐਸਪੀ ਸ਼੍ਰੀ ਅਸ਼ਵਨੀ ਗੋਟੀয়াল ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਰਜਿਸਟਰ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀ ਦੀ ਤਲਾਸ਼ ਵਿੱਚ ਭੇਜੀਆਂ ਸੀ ਜਿਸ ਦੇ ਵਿੱਚ ਪੁਲਿਸ ਨੂੰ ਜ ਬਹੁਤ ਜਲਦੀ ਸਫਲਤਾ ਮਿਲੀ ਜੋ ਕਿ ਦੋਸ਼ੀ 6-7 ਘੰਟਿਆਂ ਦੇ ਵਿੱਚ ਵਿੱਚ ਹੀ ਲੁਧਿਆਣਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਜਿਸ ਦੇ ਵਿੱਚ ਲੁਧਿਆਣਾ ਲੁਧਿਆਣਾ ਪੁਲਿਸ ਨੇ ਮਦਦ ਕੀਤੀ ਜਿਨ੍ਹਾਂ ਦੀ ਸਹਿਯੋਗ ਦੇ ਨਾਲ ਇਹ ਦੋਸ਼ੀ ਜਲ ਤੋਂ ਜਲਦ ਫੜਿਆ ਗਿਆ 6-7 ਘੰਟਿਆਂ ਦੇ ਅੰਦਰ ਸਰ ਵਜਾ ਕੀ ਰਹੀ ਹੈ ਜੀ ਕਤਲ ਦੀ ਜਿਹੜੀ ਕਿਤੇ ਵਜਾ ਇਹਨਾਂ ਦੇ ਆਪਸ ਵਿੱਚ ਹੀ ਕੋਈ ਗਾਲੀ ਗਲੋਚ ਹੋਇਆ ਇਹਨਾਂ ਦਾ ਆਪਸੀ ਗਾਲੀ ਗਲੋਚ ਹੋਇਆ ਇੱਕ ਦੂਜੇ ਨੂੰ ਮਿਲੇ ਜਦੋਂ ਗਾਲੀ ਗਲੋਚ ਹੋਇਆ ਉਸ ਤੋਂ ਬਾਅਦ ਹੀ ਉਹਨੇ ਤੈਸ਼ ਦੇ ਵਿੱਚ ਆ ਕੇ ਬੰਦੇ ਨੇ ਇਹਦਾ ਕਤਲ ਕਰ ਦਿੱਤਾ ਗਿਆ ਸਰ ਇਹਦਾ ਕਤਲ ਇਹਦੇ ਇਕੱਲੇ ਵੱਲੋਂ ਕੀਤਾ ਗਿਆ ਕਿ ਉਹ ਇਹਦਾ ਨਾਲ ਹੋਰ ਵੀ ਨਾਲ ਨਹੀਂ ਨਹੀਂ ਇਹਦੇ ਨਾਲ ਇਕੱਲਾ ਹੀ ਸੀ ਬੰਦਾ ਹਾਲੇ ਤੱਕ ਜਿਹੜੀ ਤਸਦੀਕ ਸ਼ਾਈ ਉਹਦੇ ਵਿੱਚ ਇਕੱਲਾ ਹੀ ਬੰਦਾ ਸਾਹਮਣੇ ਆਇਆ ਇਸ ਤੋਂ ਇਲਾਵਾ ਵੀ ਇੱਥੇ ਕੋਈ ਤੇ ਚੱਲ ਰਹੇ ਪਿੱਲੇ ਉਹ ਵਾਲੇ ਇਨਵੈਸਟੀਗੇਸ਼ਨ ਦਾ ਹਿੱਸਾ ਆ ਉਹਦੇ ਸਾਰੇ ਰਿਕਾਰਡ ਸ਼ਾਂਕ ਕੇ ਤੁਹਾਨੂੰ ਦੱਸਾਂਗੇ ਹਾਲ ਦੀ ਘੜੀ ਜਿਹੜਾ ਸਾਡੇ ਧਿਆਨ ਚ ਇਹੋ ਹੀ ਕੇਸ ਹੈ ਸਰ ਕੀ ਕਾਰਵਾਈ ਕੀਤੀ ਗਈ ਹੈ ਟੋਟਲ ਤੱਕ ਜਿਹੜੀ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਉਹ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਅਮਲ ਚਲਿਆਂ ਦੇ ਜੋ